ਘਰੇ ਮੌਂਕੀ ਆ ਗਿਆ ਕਹਿੰਦੇ। ਅੱਛਾ। ਅੱਗੇ ਉਹਦਾ ਪੋਤੇ ਦਾ ਫੋਨ ਆ, ਜੈਮਨ ਦਾ ਫੋਨ ਆ, ਕਹਿੰਦਾ ਮੌਂਕੀ ਆ ਗਿਆ, ਅਮਰੂਦ ਸਾਰਾ। ਕਹਿੰਦਾ ਮੌਂਕੀ ਆ ਗਿਆ, ਅਮਰੂਦ ਸਾਰਾ ਖਾਲੀ ਕਰ ਸਾਰੇ ਖਾ ਗਏ।
ਇੱਕ ਮਿੰਟ ਅੱਗੇ ਵੀ ਆਉਂਦੇ।
ਅੱਜ ਉਹ ਅਮਰੂਦ ਤਾਂ ਖਾਲੀ ਕਰ ਦੇਣਗੇ।
ਉਹ ਤਾਂ ਜੀ ਉਹ ਤਾਂ ਵੀਰ ਠੀਕ ਹੈ, ਕੈਂਡੀਡੇਟ ਆ ਬਈ। ਚਾਹੀਦਾ ਅਸਲਾ ਤਾਂ ਨਾਲ ਚਾਹੀਦਾ ਹੀ ਆ ਪੂਰਾ। ਬਿਨਾਂ ਅਸਲੇ ਤੋਂ ਕਾਹਦੀ ਲੜਾਈ ਆ? ਔਰਲੇ ਪਾਸੇ ਤੂੰ ਕਹਿ ਵੀ ਮੈਂ ਬਣਾ ਦੇ ਸਾਰਿਆਂ ਨੂੰ ਫੜਾ ਦੇਣਾ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਰ, ਜਿਹੜੀ ਲੋਕ ਸਭਾ ਵੋਟਾਂ ਹੋ ਰਹੀਆਂ ਨੇ ਐਮ ਸੀ ਦੀ, ਇਹਦੇ ਬਾਰੇ ਦੱਸੋਗੇ?
ਗੱਲ ਵੀਰੇ ਇਹ ਆ ਕਿ ਜਿਹੜੀ ਭਾਦਸੋਂ ਹੈਗੀ ਆ, ਇਹ ਸਾਡੇ ਸਮੇਂ ਤੋਂ ਪਹਿਲਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਸਰਕਾਰ ਬਣਾਈ ਦੋ ਹਜ਼ਾਰ ਬਾਰਾਂ 'ਚ, ਉਸ ਤੋਂ ਪਹਿਲਾਂ ਇਹ ਪੰਚਾਇਤ ਹੁੰਦੀਆਂ ਸੀਗੀਆਂ, ਦੋ ਪੰਚਾਇਤਾਂ ਹੁੰਦੀਆਂ ਸੀਗੀਆਂ ਅਤੇ ਇਸ ਨਗਰ ਦਾ ਜਿਹੜਾ ਸੀਗੇ ਹਾਲਾਤ ਬੜੇ ਮਾੜੇ ਸੀਗੇ। ਅੱਜ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਲੋਕ ਵੀ ਇਲੈਕਸ਼ਨ ਲੜ ਰਹੇ ਨੇ ਜਿਹੜੇ ਉਦੋਂ ਉਹਨਾਂ ਟਾਈਮਾਂ 'ਚ ਪੰਚਾਇਤਾਂ ਦੇ ਵਿੱਚ ਸਰਪੰਚੀਆਂ ਜਿਨ੍ਹਾਂ ਨੇ ਹੰਢਾਈਆਂ ਸੀਗੀਆਂ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਸ ਨਗਰ ਦੀ ਜਿਹੜੀ ਆਪਣੀ ਆਮਦਨ ਹੈ, ਉਹੀ ਬਹੁਤ ਵੱਡੀ ਆਮਦਨ ਹੈ। ਸਾਡੇ ਸਮੇਂ ਦੇ ਵਿੱਚ ਜਦੋਂ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਅਤੇ ਸਾਨੂੰ ਮੌਕਾ ਮਿਲਿਆ, ਇੱਥੋਂ ਗਿਆਰਾਂ ਦੇ ਗਿਆਰਾਂ ਉਮੀਦਵਾਰ ਲੋਕਾਂ ਨੇ ਜਿਤਾ ਕੇ ਸਾਡੀ ਝੋਲੀ 'ਚ ਪਾਏ ਅਤੇ ਲੋਕਾਂ ਦਾ ਪੈਸਾ ਲੋਕਾਂ ਨੂੰ ਲਗਾ ਕੇ ਇਸ ਸ਼ਹਿਰ ਨੂੰ ਸਾਬਤ ਕਰਕੇ ਦਿਖਾ ਦਿੱਤਾ ਸੀਗਾ ਕਿ ਤੁਹਾਡਾ ਜਿਹੜਾ ਵਿਕਾਸ ਹੈ ਉਹ ਤੁਹਾਡੇ ਆਪਣੇ ਪੈਸੇ ਨਾਲ ਹੀ ਹੋਇਆ। ਸੋ ਸ਼੍ਰੋਮਣੀ ਅਕਾਲੀ ਦਲ ਨੇ ਵੀ ਬਹੁਤ ਵੱਡਾ ਯੋਗਦਾਨ ਪਾਇਆ ਉਸ ਦੇ ਵਿੱਚ। ਸੋ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਇਸ ਭਾਦਸੋਂ ਦਾ ਪੈਸਾ ਉਹ ਬਹੁਤ ਵੱਡੇ ਪੱਧਰ 'ਤੇ ਸਾਡੇ ਤੋਂ ਬਾਅਦ 'ਚ ਲੋਕਾਂ ਨੇ ਖਾ ਪੀ ਕੇ, ਜਾਅਲੀ ਬਿਲਿੰਗ ਕਰਕੇ, ਜਾਅਲੀ ਸਿਸਟਮ ਬਣਾ ਕੇ ਪੈਸੇ ਤਾਂ ਇਹਨਾਂ ਨੇ ਹੜੱਪ ਕਰ ਲਏ। ਸੋ ਜਿਹੜਾ ਪੈਸਾ ਸਾਡੇ ਸਮੇਂ 'ਚ ਲੱਗਿਆ, ਕੋਈ ਵੀ ਇੱਟ ਜਿਹੜੀ ਹੈਗੀ ਆ, ਨਾ ਤਾਂ ਪੰਜ ਸਾਲ ਕਾਂਗਰਸ ਨੇ ਇੱਥੇ ਰਾਜ ਕੀਤਾ, ਮਿਊਨਿਸਪੈਲਿਟੀ ਉਹਨਾਂ ਦੀ ਸੀਗੀ, ਇੱਕ ਵੀ ਪੈਸਾ ਉਹ ਲਗਾ ਨਹੀਂ ਸਕੇ, ਨਾ ਹੀ ਕੋਈ ਚੀਜ਼ ਦਿਖਾ ਸਕੇ ਹੈ ਕਿ ਅਸੀਂ ਆਹ ਫਲਾਣੀ ਫਲਾਣੀ ਚੀਜ਼ ਕੀਤੀ ਹੈ। ਅਤੇ ਤਿੰਨ ਸਾਲ ਢਾਈ ਸਾਲ ਆਮ ਆਦਮੀ ਨੇ ਵੀ ਧੱਕੇ ਨਾਲ ਇਸ ਮਿਊਨਿਸਪੈਲਿਟੀ ਦੇ ਉੱਪਰ ਕਬਜ਼ਾ ਕਰਕੇ ਉਹਨਾਂ ਨੇ ਕਬ ਚਲਾਇਆ। ਸੋ ਸਿਰਫ ਤੇ ਸਿਰਫ ਜਾਅਲੀ ਬਿਲਿੰਗ ਹੋਈ, ਪੰਜ ਸਾਲ ਕਾਂਗਰਸ ਨੇ ਕੀਤੀ ਅਤੇ ਤਿੰਨ ਸਾਲ ਜਿਹੜੀ ਹੈਗੀ ਆ ਆਮ ਆਦਮੀ ਨੇ ਕੀਤੀ ਆ। ਜਿਹੜੇ ਕਹਿੰਦੇ ਨੇ ਕਿ ਅਸੀਂ ਬਹੁਤ ਸਾਫ਼ ਸੁਥਰੇ ਲੋਕ ਹਾਂ, ਇਹ ਲੋਕਾਂ ਲੋਕ ਬੇਈਮਾਨ ਲੋਕ ਨੇ ਜਿਨ੍ਹਾਂ ਨੇ ਭਾਦਸੋਂ ਦਾ ਬੇੜਾ ਗਰਕ ਕੀਤਾ। ਭਾਦਸੋਂ ਸਮੇਂ ਸਾਡੇ ਸਮੇਂ 'ਚ ਨੰਬਰ ਵਨ 'ਤੇ ਸੀਗਾ, ਦੋ ਵਾਰ ਨੰਬਰ ਇੱਕ 'ਤੇ ਆਇਆ।
ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮ ਨੇ ਨੰਬਰ ਇੱਕ 'ਤੇ ਲਿਆਂਦਾ ਸਫਾਈ ਪ- ਪ੍ਰ- ਪ੍ਰਬੰਧਾਂ ਵੱਲੋਂ। ਸੋ ਉਸ ਤੋਂ ਬਾਅਦ 'ਚ ਹੁਣ ਕੋਈ ਨੰਬਰ ਹੀ ਨਹੀਂ ਹੈਗਾ ਭਾਦਸੋਂ ਦਾ ਕਿ ਕਿਹੜੇ ਨੰਬਰਾਂ 'ਤੇ ਖੜ੍ਹਾ। ਹੁਣ ਗੰਦਗੀ ਦਾ ਆ, ਹੁਣ ਅਸੀਂ ਪੈਦਲ ਤੋਂ ਲੋਕਾਂ 'ਚ ਜਾ ਰਹੇ ਹਾਂ, ਫਿਰ ਰਹੇ ਹਾਂ, ਹੁਣ ਥਾਂ ਥਾਂ ਦੇ ਉੱਪਰ ਪਾਣੀ ਟੁੱਟ ਕੇ ਬਾਹਰ ਨਿਕਲੇ ਹੋਏ ਨੇ, ਗੰਦੇ ਪਾਣੀ ਬਾਹਰ ਨਿਕਲੇ ਹੋਏ ਨੇ, ਵਿਕਾਸ ਨਾਂ ਦੀ ਕੋਈ ਚੀਜ਼ ਰਹੀ ਨਹੀਂ। ਸੋ ਭਾਦਸੋਂ ਨੂੰ ਇਹਨਾਂ ਨੇ ਢਾਹ ਢੇਰੀ ਕੀਤਾ। ਸੋ ਮੈਂ ਬੇ- ਬੇਨਤੀ ਕਰਨੀ ਚਾਹੁੰਦਾ, ਜੇ ਇੱਥੇ ਦੀ ਤਹਿਸੀਲ ਬਣਾਈ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਬਣਾਈ। ਇੱਥੇ ਦੇ ਜਿੰਨੇ ਜਿੰਨੇ ਵੀ ਸਿਸਟਮ ਨੇ ਤੁਹਾਡੇ ਕੋਲ ਨਜ਼ਰ ਆ ਰਹੇ ਅੱਜ ਅੱਜ ਦਾ ਤੁਹਾਡੇ ਜਿੰਨੇ ਵੀ ਪ੍ਰਬੰਧ ਨੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ। ਸੁਵਿਧਾ ਕੇਂਦਰ, ਸਾਂਝ ਕੇਂਦਰ, ਹੋਰ ਬਹੁਤ ਸਾਰੀਆਂ ਪਾਲਿਸੀਆਂ ਚੀਜ਼ਾਂ ਲੈ ਕੇ ਇੱਥੇ ਆਏ ਅਸੀਂ। ਮਿਊਨਿਸਪੈਲਿਟੀ ਦਾ ਦਫ਼ਤਰ ਵੀ ਸ਼੍ਰੋਮਣੀ ਅਕਾਲੀ ਦਲ ਨੇ ਬਣਾ ਕੇ ਦਿੱਤਾ। ਸੋ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਸਾਦਾਪਣ ਰੱਖਦਾ, ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀ ਪਾਰਟੀ ਹੈ, ਲੋਕਾਂ ਨੂੰ ਨਾਲ ਲੈ ਕੇ ਵਿਕਾਸ ਕਾਰਜਾਂ ਨੂੰ ਕਰਦੀ ਹੈ। ਸੋ ਇਸ ਕਰਕੇ ਮੈਂ ਮਹਿਸੂਸ ਕਰਦਾ ਅਤੇ ਬੇਨਤੀ ਕਰਦਾ ਸਾਰੇ ਲੋਕਾਂ ਨੂੰ ਕਿ ਇਹਨਾਂ ਚੋਰਾਂ ਨੂੰ ਵੋਟਾਂ ਨਾ ਪਾਓ, ਜਿਨ੍ਹਾਂ ਲੋਕਾਂ ਨੇ ਤੁਹਾਡਾ ਅੱਠ ਸਾਲਾਂ ਦੇ ਵਿੱਚ, ਨੌ ਸਾਲਾਂ ਦੇ ਵਿੱਚ ਭਾਦਸੋਂ ਨੂੰ ਨਰਕ ਤਾਂ ਬਣਾ ਤਾ, ਅਤੇ ਜਿਹੜੇ ਭਾਦਸੋਂ ਨੂੰ ਚਾਰ ਚੰਦਰ ਲਾ ਕੇ ਅਸੀਂ ਕੰਮ ਕੀਤੇ ਸੀਗੇ, ਉਹ ਕੰਮਾਂ ਦੇ ਵਿੱਚ ਵੀ ਅੱਜ ਖ- ਖਨਾਮੀਆਂ ਆ ਗਈਆਂ, ਕੰਮ ਵੀ ਜਿਹੜੇ ਨੇ ਉਹ ਢਹਿ ਢੇਰੀ ਹੋ ਰਹੇ ਨੇ। ਸੋ ਇਸ ਕਰਕੇ ਲੋਕਾਂ ਨੂੰ ਚਾਹੀਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਉਣ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸੱਤ ਉਮੀਦਵਾਰ ਨੇ ਚੋਣ ਲੜ ਰਹੇ, ਕਿਉਂਕਿ ਉਮੀਦਵਾਰ ਸਾਡੇ ਗਿਆਰਾਂ ਸੀਗੇ ਅਤੇ ਤਿੰਨ ਚਾਰ ਉਮੀਦਵਾਰਾਂ ਦੇ ਕਾਗਜ਼ ਲੇਖੇ ਭੁਲੇਖੇ ਦੇ ਕੇ ਇਹਨਾਂ ਨੇ ਰੱਦ ਰੁੱਦ 'ਚ ਕਰਕੇ ਪਰੇ ਮਾਰੇ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇਹ ਲੋਕ ਧੱਕਾ ਕਰਨਾ ਜਾਣਦੇ ਆ। ਆਹ ਕੱਲ੍ਹ ਐਮ ਐਲ ਏ ਬੋਲਦੇ ਸੀ, ਕਹਿੰਦਾ ਜੀ ਪਹਿਲਾਂ ਅਕਾਲੀ ਦਲ ਨੇ ਧੱਕੇ ਨਾਲ ਇੱਥੇ ਮਿਊਨਿਸਪੈਲਿਟੀ ਬਣਾ ਲਈ ਅਤੇ ਉਸ ਤੋਂ ਬਾਅਦ 'ਚ ਕਾਂਗਰਸ ਨੇ ਬਣਾ ਲਈ। ਮੈਂ ਕਿਹਾ ਕਾਂਗਰਸ ਨੇ ਤਾਂ ਭਾਵੇਂ ਬਣਾ ਲਈ ਹੋਵੇ, ਤੁਸੀਂ ਦਬਕੇ ਦੁਬਕੇ ਮਾਰ ਕੇ ਲੋਕਾਂ ਨੂੰ ਹਟਾ ਕੇ ਮਿਊਨਿਸਪੈਲਿਟੀਆਂ 'ਤੇ ਕਬਜ਼ਾ ਤਾਂ ਤੁਸੀਂ ਕਰ ਲਿਆ। ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਲੋਕਾਂ ਤੋਂ ਵੋਟਾਂ ਮੰਗੀਆਂ ਸੀ ਝੋਲੀ ਅੱਡ ਕੇ, ਅਤੇ ਸਾ ਲੋਕਾਂ ਨੇ ਝੋਲੀ ਸਾਡੀਆਂ ਜੀ ਵੋਟਾਂ ਪਾਈਆਂ ਸੀ ਅਤੇ ਅਸੀਂ ਉਹਦੇ ਬਦਲੇ 'ਚ ਲੋਕਾਂ ਨੂੰ ਵਿਕਾਸ ਕਰਕੇ ਦਿਖਾਇਆ। ਸੋ ਅੱਜ ਵੀ ਇਹ ਵਾਅਦਾ ਕਰਦੇ ਹਾਂ ਕਿ ਸਾਡੇ ਜਿਹੜੇ ਉਮੀਦਵਾਰ ਹੋਣਗੇ, ਇਹ ਲੋਕਾਂ ਦੇ ਇਕੱਲੇ ਇਕੱਲੇ ਵਿਅਕਤੀ ਦੇ ਇਹਨਾਂ ਨੂੰ ਕਿਹਾ ਕਿ ਹਰੇਕ ਖੰਭੇ ਦੇ ਉੱਪਰ ਤੁਹਾਡਾ ਟੈਲੀਫੋਨ ਨੰਬਰ ਹੋਏਗਾ, ਜਿਹੜੇ ਸਾਡੇ ਐਮ ਸੀ ਜਿੱਤਣਗੇ, ਅਤੇ ਕਿਸੇ ਵੀ ਵਿਅਕਤੀ ਨੂੰ ਲੋੜ ਹੋਏਗੀ ਉਹਦੇ ਘਰ ਜਾਣਗੇ, ਉਹਦੇ ਘਰ ਜਾ ਕੇ ਉਹਦੇ ਫਾਰਮ 'ਤੇ ਕਾਗਜ਼ 'ਤੇ ਦਸਤਖਤ ਕਰਕੇ ਉਹਦੀ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਹੋਰ ਜਿਹੜੀਆਂ ਸਕੀਮਾਂ ਬੱਚਿਆਂ ਦੀਆਂ, ਜਿੰਨੀਆਂ ਸਕੀਮਾਂ ਦੇ ਉੱਪਰ ਐਮ ਸੀ ਦੀ ਮੋਹਰ ਲੱਗਦੀ ਆ, ਉਹ ਘਰ ਘਰ ਜਾ ਕੇ ਲਗਾਉਣਗੇ। ਇਹ ਅਸੀਂ ਵਾਅਦਾ ਕਰਦੇ ਹਾਂ ਲੋਕਾਂ ਨਾਲ। ਸੋ ਮੈਂ ਬੇਨਤੀ ਕਰਦਾ ਕਿ ਲੋਕ ਸਾਡੀ ਝੋਲੀ ਵਿੱਚ ਵੋਟਾਂ ਪਾਉਣ ਅਤੇ ਅਸੀਂ ਵਿਕਾਸ ਦੇ ਆ ਜਿਹੜੇ ਪਹਿਲਾਂ ਕੰਮ ਕਰਕੇ ਗਏ ਸੀਗੇ, ਜਿਹੜੇ ਅਧੂਰੇ ਰਹਿ ਗਏ, ਉਹਨਾਂ ਨੂੰ ਪੂਰਾ ਕਰਾਂਗੇ। ਧੰਨਵਾਦ।
ਜੀ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਸਰ ਤੁਸੀਂ ਉਰੇ ਮਾਰਕੀਟ ਕਮੇਟੀ ਦੇ ਚੇਅਰਮੈਨ ਰਹੇ ਹੋ ਜੀ, ਉਦੋਂ ਵਧੀਆ ਵਿਕਾਸ ਹੋ ਰਿਹਾ ਤੇ ਜੀ ਉਸ ਤੋਂ ਬਾਅਦ ਅਕਾਲੀ ਦਲ ਤੋਂ ਉਰੇ ਵਿਕਾਸ ਦੀ ਬਹੁਤ ਧੀਰਾ ਚੱਲ ਰਿਹਾ, ਇਹਦਾ ਕੀ ਕਾਰਨ ਹੈ?
ਇਹਦਾ ਕਾਰਨ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਪੇਂਡੂ ਪਾਰਟੀ ਹੈ।
ਇਹ ਜਦੋਂ ਵੀ ਸਰਕਾਰ ਬਣਦੀ ਹੈ ਤਾਂ ਪਿੰਡਾਂ ਦਾ ਵਿਕਾਸ ਕਰਿਆ ਜਾਂਦਾ। ਜਦੋਂ ਅਸੀਂ ਦੋ ਪੰਚਾਇਤਾਂ ਤੋਂ ਬਾਅਦ ਇੱਥੇ ਮਿਊਨਿਸਪੈਲਿਟੀ ਬਣੀ ਆ ਭਾਦਸੋਂ ਦੀ, ਉਹ ਤੋਂ ਬਾਅਦ ਜੋ ਵਿਕਾਸ ਇੱਥੇ ਹੋਇਆ ਉਹੀ ਵਿਕਾਸ ਹੋਇਆ। ਮੁੜ ਕੇ ਅੱਠ ਸਾਲ ਹੋ ਗਏ, ਕਾਂਗਰਸ ਵੀ ਚਲੀ ਗਈ, ਆਮ ਪਾਰਟੀ ਵੀ ਆ ਗਈ, ਅਤੇ ਵਿਕਾਸ ਇਹਨਾਂ ਲੋਕਾਂ ਨੇ ਕਰਿਆ, ਸਿਰਫ ਅਤੇ ਸਿਰਫ ਬਿੱਲ ਪਾ ਕੇ ਪੈਸੇ ਖਾਂਦੇ ਰਹੇ ਨੇ। ਅਤੇ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਜੋ ਆਮ ਲੋਕਾਂ ਦੀ ਪਾਰਟੀ ਹੈ, ਆਮ ਤਾਂ ਇਹ ਕਹਿੰਦੇ ਨੇ, ਪਰ ਸ਼੍ਰੋਮਣੀ ਅਕਾਲੀ ਦਲ ਆਮ ਲੋਕਾਂ ਦੀ ਪਾਰਟੀ ਹੈ। ਜਦੋਂ ਅਸੀਂ ਭਾਦਸੋਂ ਦਾ ਵਿਕਾਸ ਕੀਤਾ, ਪੰਜਾਬ 'ਚੋਂ ਜਿਹੜੀ ਮਿਊਨਿਸਪੈਲਿਟੀ ਹੈ ਭਾਦਸੋਂ ਦੀ ਇੱਕ ਨੰਬਰ 'ਤੇ ਆਈ ਸੀ, ਸਫਾਈ ਦੇ ਪੱਖੋਂ ਵੀ, ਕੰਮ ਦੇ ਪੱਖੋਂ ਵੀ, ਹਰ ਇੱਕ ਪੱਖੋਂ। ਅਤੇ ਮੈਂ ਸਮਝਦਾ ਕਿ ਹੁਣ ਵੀ ਅਸੀਂ ਬੇਨਤੀ ਕਰਦੇ ਹਾਂ ਭਾਦਸੋਂ ਨਿਵਾਸੀਆਂ ਨੂੰ ਕਿ ਤੁਸੀਂ ਜਿਹੜਾ ਭਾਦਸੋਂ ਦਾ ਵਿਕਾਸ ਜੇ ਚਾਹੁੰਦੇ ਹੋ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਿਤਾਓ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਆਮ ਲੋਕਾਂ ਦੇ ਕੰਮ ਕਰਨ ਪਹਿਲ ਦਿੰਦੀ ਹੈ। ਅਤੇ ਅਸੀਂ ਇਹ ਵਾਅਦਾ ਕਰਦੇ ਹਾਂ ਕਿ ਜੋ ਵੀ ਕਾਰੋਬਾਰ ਨੇ, ਜਿੰਨੇ ਸਾਡੇ ਕੈਂਡੀਡੇਟ ਖੜ੍ਹੇ ਨੇ, ਆਪ ਜਾ ਕੇ ਲੋਕਾਂ ਦੇ ਘਰਾਂ 'ਚ ਜਾ ਕੇ ਕੰਮ ਕਰਨਗੇ। ਸਾਨੂੰ ਇਹਨਾਂ ਤੋਂ ਇਹ ਉਮੀਦਾਂ ਆਸਾਂ ਨਾਲ ਅਸੀਂ ਇਹਨਾਂ ਨੂੰ ਚੋਣ ਲੜਾ ਰਹੇ ਹਾਂ। ਅਤੇ ਇਹ ਭਾਦਸੋਂ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਤੋਂ ਮੌਕਾ ਦਿਓ ਤੁਸੀਂ, ਕਿਹੜੀ ਖੇਤਰੀ ਪਾਰਟੀ ਹੈ, ਬਾਕੀਆਂ ਨੂੰ ਦਿੱਲੀਆਂ ਤੋਂ ਹੁਕਮ ਮਿਲਦਾ ਅਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਸਰਕਾਰ ਹੈ, ਪੰਜਾਬ ਦੀ ਪਾਰਟੀ ਹੈ, ਇਹਨੂੰ ਇੱਥੇ ਮੌਕਾ ਦਿਓ ਭਾਦਸੋਂ 'ਚ ਬਣਾਉਣ ਦਾ ਕਮੇਟੀ। ਤਾਂ ਅਸੀਂ ਇਸ ਗੱਲ ਦੀ ਵਾਅਦਾ ਕਰਦੇ ਹਾਂ ਕਿ ਭਾਦਸੋਂ ਦਾ ਬਹੁਤ ਵੱਡੇ ਪੱਧਰ 'ਤੇ ਵਿਕਾਸ ਕਰਾਂਗੇ ਅਤੇ ਲੋਕਾਂ ਦੇ ਹਰ ਇੱਕ ਕੰਮ ਕਾਰ ਨੂੰ ਪਹਿਲ ਦੇ ਆਧਾਰ 'ਤੇ ਕਰਾਂਗੇ। ਇੰਨੀਆਂ ਕੁ ਬੇਨਤੀਆਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਕੀ ਅਹੁਦੇ 'ਤੇ ਕੰਮ ਕਰਦੇ ਹੋ ਭਾਦਸੋਂ 'ਚ ਜੀ?
ਮੈਂ ਜੀ ਸਰਕਲ ਪ੍ਰਧਾਨ ਹਾਂ ਸ਼ਹਿਰੀ,
ਅਤੇ ਕਿੰਨੇ ਨੰਬਰ ਉਮੀਦਵਾਰ ਹੋ ਤੁਸੀਂ ਵਾਸਤੇ?
ਤਿੰਨ ਨੰਬਰ ਵਾਰਡ ਤੋਂ ਉਮੀਦਵਾਰ ਹਾਂ।
ਅਤੇ ਸਰ, ਜਿਵੇਂ ਅਕਾਲੀ ਦਲ ਬਾਦਲ ਨੇ ਸਰਕਾਰ ਦੇ ਵਿੱਚ ਬਹੁਤ ਵਿਕਾਸ ਕਰਾਇਆ ਤੀ ਜੀ, ਹੁਣ ਜਿਵੇਂ ਤੁਸੀਂ ਜਿੱਤ ਜਾਂਦੇ ਹੋ ਤਾਂ ਪਹਿਲ ਦੇ ਆਧਾਰ 'ਤੇ ਕਿਹੜੇ ਕੰਮ ਕਰਾਉਂਗੇ ਜੀ?
ਦੇਖੋ, ਇ- ਇੱਥੇ ਜਿਹੜੀਆਂ ਵੀ ਹੁਣ ਕਮੇਟੀ ਦੇ ਵਿੱਚ ਜਦੋਂ ਦੀ ਅਕਾਲੀ ਦਲ ਦੀ ਕਮੇਟੀ ਗਈ ਜਾਂ ਸਰਕਾਰ ਗਈ ਹੈ, ਉਦੋਂ ਬਾਅਦ ਹੁਣ ਤਕਰੀਬਨ ਇਹਨਾਂ ਨੂੰ ਸੱਤ ਸਾਲ ਹੋ ਗਏ, ਜਿਹੜੇ ਕਿ ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਸੀ। ਜਿਹੜੇ ਪਹਿਲਾਂ ਅਕਾਲੀ ਦਲ ਦੀ ਗੌਰਮੈਂਟ ਵੇਲੇ ਕੰਮ ਹੋਏ ਸੀ, ਉਹ ਜਿਉਂ ਦੇ ਤਿਉਂ ਕੰਮ ਖੜ੍ਹੇ ਨੇ। ਅੱਗੇ ਕੋਈ ਵੀ ਉਸ ਤਰ੍ਹਾਂ ਵਿਕਾਸ ਨਹੀਂ ਹੋ ਸਕਿਆ ਜਿਸ ਤਰ੍ਹਾਂ ਅਕਾਲੀ ਦਲ ਦੇ ਸਰਕਾਰ ਵੇਲੇ ਹੋਇਆ ਸੀ। ਕਿਉਂ ਜਿਹੜੇ ਉਦੋਂ ਬਾਅਦ 'ਚ ਕੰਮ ਕਰੇ ਨੇ, ਜਿਹੜੇ ਇਹਨਾਂ ਨੇ ਗਿਣਾਏ ਨੇ, ਜੋ ਹੁਣ ਤੁਸ ਤੁਹਾਡੇ ਸਾਹਮਣੇ ਅੱਜ ਦੀ ਮੈਂ ਧਿਆਨ ਦਿਵਾਉਣਾ ਚਾਹੁੰਦਾ ਵੀ ਬੱਸ ਸਟੈਂਡ ਦਾ ਕੰਮ ਹੋਇਆ, ਉਹ ਬੱਸ ਸਟੈਂਡ ਅੱਜ ਦੀ ਸਮੇਂ ਦੇ ਵਿੱਚ ਇੱਕ ਚਿੱਟਾ ਹਾਥੀ ਸਾਬਤ ਹੋ ਰਿਹਾ, ਕਿਉਂਕਿ ਉਹ ਕਿਸੇ ਵੀ ਪ੍ਰਕਾਰ ਨਾਲ ਕਿਸੇ ਵੀ ਯੂਜ਼ 'ਚ ਨਹੀਂ ਆ ਰਿਹਾ, ਕਿਉਂਕਿ ਉਹਨੂੰ ਪੀ ਡਿਪਾਰਟਮੈਂਟ ਨੇ ਵੀ ਰਿਜੈਕਟ ਕਰਤਾ। ਇਹਨਾਂ ਨੇ ਪਹਿਲਾਂ ਅਕਾਲੀ ਦਲ ਦੀ ਸਰਕਾਰ ਵੇਲੇ ਬਹੁਤ ਵਧੀਆ ਇਹਦਾ ਮੈਪ ਬਣਿਆ ਸੀ, ਬਹੁਤ ਵਧੀਆ ਨਕਸ਼ਾ ਬਣਿਆ ਸੀ। ਜੇ ਜੇ ਉਹ ਆਧਾਰ 'ਤੇ ਬਣਦਾ ਤਾਂ ਇਹ ਪੂਰਾ ਬੱਸ ਸਟੈਂਡ ਕਾਮਯਾਬ ਹੁੰਦਾ, ਜਿਹੜੀ ਕਿ ਲੋਕਾਂ ਨੂੰ ਕੋਈ ਵੀ ਪੈਸੇ ਵੀ ਲੱਗ ਗਏ, ਗੌਰਮੈਂਟ ਦੇ ਪੈਸੇ ਵੀ ਖਰਾਬ ਹੋ ਗਏ ਅਤੇ ਉਹ ਲੋਕਾਂ ਨੇ ਆਪਣੇ ਫਾਇਦੇ ਵਾਸਤੇ ਉਹਨਾਂ ਨੂੰ ਫੰਡਾਂ ਨੂੰ ਉਹਦਾ ਮਿਸਯੂਜ਼ ਕਰਿਆ, ਜਿਹੜਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੇ ਲੋਕ ਸਾਨੂੰ ਮੌਕਾ ਦਿੰਦੇ ਨੇ, ਉਹਦਾ ਇੱਕ ਇੱਕ ਪੈਸੇ ਦਾ ਅਸੀਂ ਹਿਸਾਬ ਕਿਤਾਬ ਲਵਾਂਗੇ।
ਜਿਵੇਂ ਸਰ ਦੇਖਿਆ ਗਿਆ, ਤੁਹਾਡਾ ਬੱਸ ਅੱਡਾ ਇੱਕ ਕਰੋੜ ਪੱਚੀ ਲੱਖ ਤੋਂ ਉੱਪਰ ਦੀ ਅਮਾਊਂਟ ਆਈ ਤੀ ਦੋ ਹਜ਼ਾਰ ਪੰਦਰਾਂ ਤੋਂ ਸਤਾਰਾਂ ਦੇ ਵਿੱਚ ਜੀ, ਜਿਹਨੂੰ ਕਿ ਅੱਜ ਮਤਲਬ ਦਸ ਸਾਲ ਹੋ ਗਏ ਜੀ, ਅਤੇ ਉਹਦਾ ਹਜੇ ਤੱਕ ਪੈਸਾ ਅਤੇ ਬੱਸ ਅੱਡਾ ਕੰਪਲੀਟ ਨਹੀਂ ਹੋਇਆ। ਕਿਹੋ ਜਿਹਾ ਬੱਸ ਅੱਡਾ ਨਕਸ਼ਾ ਬਣ ਰਿਹਾ ਵੀ ਜਿਹੜਾ ਪੰਜਾਬ ਜਾਂ
ਨਹੀਂ, ਇਹਨਾਂ ਨੇ ਤਾਂ ਜੀ ਇੱਕ ਨਾ ਇਹਨੂੰ ਪੈਸੇ ਦਾ ਫੰਡ, ਮੈਂ ਤੁਹਾਨੂੰ ਬੇਨਤੀ ਕਰੀ ਆ ਵੀ ਫੰਡ ਮਿਸਯੂਜ਼ ਕਰਨ ਦਾ ਸਿਸਟਮ ਬਣਾ ਲਿਆ। ਉਹ ਪੈਸਾ ਜਿੰਨਾ ਆਇਆ, ਜੇ ਉਨਾ ਲੱਗਦਾ ਤਾਂ ਉਹਦੀ ਬਹੁਤ ਵਧੀਆ ਡਿਵੈਲਪਮੈਂਟ ਹੋ ਜਾਂਦੀ, ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ, ਕਿਉਂਕਿ ਉੱਥੇ ਦੁਕਾਨਾਂ ਦਾ ਵੀ ਪ੍ਰੋਵੀਜ਼ਨ ਸੀ, ਹਰੇਕ ਚੀਜ਼ ਪ੍ਰੋਪਰ ਉਹਦੇ ਬਣਾਈ ਹੋਈ ਸੀ। ਇਹਨਾਂ ਨੇ ਆਪਣੇ ਫੰਡ ਮਿਸਯੂਜ਼ ਕਰਨ ਵਾਸਤੇ ਉਹਦਾ ਇੱਦਾਂ ਦਾ ਨਕਸ਼ਾ ਪਾਸ ਕਰਿਆ ਵੀ ਜਿਹੜਾ ਕਿ ਉਹਦੀ ਇਨਵੈਸਟਮੈਂਟ ਪੂਰੀ ਨਾ ਲੱਗ ਸਕੇ।
ਇਹਦੇ 'ਚ ਪਲਟੀ ਨਾ ਮਾਰੀ ਹੁਣ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੋਈ ਭਾਰਤ ਵਾਸੀਆਂ ਨੂੰ ਅਪੀਲ ਕਰਨੀ ਚਾਹੋ ਜੀ?
ਮੈਂ ਭਾਰਤ ਵਾਸੀਆਂ ਨੂੰ ਆਪਣੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਰੇ ਯੂਥ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇੱਕੀ ਤਰੀਕ ਨੂੰ ਜੋ ਆਪਣੇ ਮਿਊਂਸਪਲ ਕਮੇਟੀ ਦੀਆਂ ਵੋਟਾਂ ਨੇ, ਸਾਰਾ ਯੂਥ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਵੋਟਾਂ ਪਾ ਕੇ ਜਿਤਾਓ, ਕਿਉਂਕਿ ਜਿਹੜਾ ਜੋ ਵਿਕਾਸ ਸ਼੍ਰੋਮਣੀ ਅਕਾਲੀ ਦਲ ਸਮੇਂ ਹੋਇਆ ਸੀ, ਉਸ ਤੋਂ ਬਾਅਦ ਪੰਜ ਸਾਲ ਕਾਂਗਰਸ ਰਹਿ ਗਈ, ਤਿੰਨ ਸਾਲ ਹੁਣ ਆਮ ਆਦਮੀ ਪਾਰਟੀ ਨੂੰ ਕੋਈ ਵਿਕਾਸ ਨਹੀਂ ਹੋਇਆ। ਮੈਂ ਸਾਰੇ ਵੋਟਰਾਂ ਨੂੰ ਇਹੀ ਬੇਨਤੀ ਕਰਦਾ ਦੁਬਾਰਾ ਤੋਂ ਵੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਵੋਟਾਂ ਪਾ ਕੇ ਜਿਤਾਓ, ਫਿਰ ਆਪਾਂ ਵਿਕਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।